ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਤੁਹਾਨੂੰ ਅਕਾਲੀਆਂ ਦੀ ਤੇ ਕਾਂਗਰਸੀਆਂ ਦੀ ਇੱਕ ਕਰਤੂਤ ਦੱਸਣ ਲੱਗਾ ਕਿ ਫਿਕਸ ਮੈਚ ਕਿਦਾਂ ਖੇਡਦੇ ਨੇ ਜਿਹੜੇ ਬੰਦੇ ਸਮਝਦਾਰ ਨੇ ਸੰਨਿਆਸੀ ਗਲਿਆਰਿਆਂ ਦੇ ਵਿੱਚ ਰਹਿੰਦੇ ਨੇ ਬੁੱਧੂ ਜੀ ਵੀ ਲੋਕ ਨੇ ਉਹਨਾਂ ਨੂੰ ਤਾਂ ਤਕਰੀਬਨ ਪਹਿਲਾਂ ਹੀ ਪਤਾ ਹੈ ਪਰ ਮੈਂ ਜਿਹੜੇ ਆਮ ਲੋਕ ਨੇ ਜਿਨ੍ਹਾਂ ਨੂੰ ਮੂਰਖ ਬਣਾਇਆ ਜਾਂਦਾ ਹੈ ਉਹਨਾਂ ਲਈ ਇਹ ਗੱਲ ਕਰਨ ਲੱਗਾ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਦੋ ਕੈਂਡੀਡੇਟ ਨੇ ਸੰਗਰੂਰ ਤੋਂ ਸੁਪਾਲ ਸਿੰਘ ਖਹਿਰਾ ਜਿਹੜਾ ਕਹਿੰਦਾ ਹੁੰਦਾ ਹੈ ਖੁਦ ਮੁਖਤਿਆਰੀ ਚਾਹੀਦੀ ਹੈ ਤੇ ਬਠਿੰਡੇ ਤੋਂ ਅਜੀਤਮਿੰਦਰ ਜਿਹੜਾ ਹੁਣ ਕਾਂਗਰਸ ਨੇ ਕੈਂਡੀਡੇਟ ਬਣਾ ਕੇ ਬਠਿੰਡਾ ਸੀਟ ਤੋਂ ਚੋਣ ਲੜਨ ਵਾਸਤੇ ਮੈਦਾਨ ਵਿੱਚ ਉਤਾਰਿਆ। ਹੁਣ ਕਾਲੀਆਂ ਦੀ ਤੇ ਕਾਂਗਰਸੀਆਂ ਦੀ ਅਸਲ ਕਰਤੂਤ ਕੀ ਹੈ? ਧਿਆਨ ਦੇ ਨਾਲ ਸੁਣੋ। ਇੱਕ ਸ਼ਬਦ ਮੈਂ ਬਹੁਤ ਵਾਰ ਵਰਤੇ ਹੈ ਕਿ ਬਲੀ ਦਾ ਬੱਕਰਾ ਕਿਵੇਂ ਬਣਾਇਆ ਜਾਂਦਾ ਹੈ? ਕਸਾਈ ਬੱਕਰੇ ਨੂੰ ਹلال ਕਿਦਾਂ ਕਰਦਾ ਹੁੰਦਾ ਹੈ? ਇਹ ਸ਼ਬਦ ਕੇਵਲ ਮੈਂ ਨਹੀਂ ਹੋਰ ਵੀ ਬਹੁਤ ਸੱਜਣ ਬੋਲਦੇ ਆ ਇਹ ਮਕਬੂਲ ਹੈ ਮਸ਼ਹੂਰ ਹੈ ਇਹ ਸ਼ਬਦ ਹੁਣ ਧਿਆਨ ਦੇ ਨਾਲ ਸੁਣਿਓ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਇੱਕ ਵਾਰੀ ਬਠਿੰਡੇ ਤੋਂ ਬੀਬਾ ਹਰ ਸਿਮਰਤ ਕੌਰ ਬਾਦਲ ਨੂੰ ਜਿਤਾ ਕੇ ਆਇਆ ਹੈ ਇਹ ਤੁਹਾਨੂੰ ਪਤਾ ਹੈ ਉਦੋਂ ਅਫਵਾਹਾਂ ਕੀ ਉੱਡੀਆਂ ਸੀ ਸੱਚ ਹੈ ਝੂਠ ਹੈ ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਇਹ ਕਿਆਸ ਰਾਈਆਂ ਇਹ ਅਫਵਾਹਾਂ ਸੀ ਕਿ ਐਮਬੋਲੈਕਸ ਦੇ ਵਿੱਚ ਸੁਖਬਾਲ ਸਿੰਘ ਖੈਰਾ ਨੂੰ ਬਾਦਲਾਂ ਨੇ ਬੈਗ ਪਰ ਕਿੰ ਰੁਪਈਆ ਦੇ ਦਿੱਤੀ ਸੀ ਇਹ ਸੱਚ ਸੀ ਜਾਂ ਝੂਠ ਸੀ ਇਹ ਮੀਡੀਆ ਦੇ ਵਿੱਚ ਚਰਚਾਾਂ ਮਚੜੀਆਂ ਹੋਈਆਂ ਨੇ ਤੇ ਹੁਣ ਹੁਣ ਸੌਦਾ ਕਿਦਾਂ ਹੋਇਆ ਧਿਆਨ ਨਾਲ ਸੁਣਿਓ ਕਿਉਂਕਿ ਮੇਰੀ ਇੱਕ ਆਦਤ ਹੈ ਅਸੀਂ ਪੰਜਾਬ ਲਈ ਬੋਲਣਾ ਜਿਹੜੇ ਲੀਡਰ ਪੰਜਾਬ ਦੀ ਪਿੱਠ 'ਤੇ ਛੁਰਾ ਮਾਰਦੇ ਨੇ ਉਹਨਾਂ ਨੂੰ ਨੰਗੇ ਵੀ ਕਰਨਾ ਹੁਣ ਇਹਨਾਂ ਨੇ ਸੌਦਾ ਕਿਦਾਂ ਕੀਤਾ ਹੈ ਅਕਾਲੀਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਐਤਕੀ ਬੀਬਾ ਹਰਿ ਸਿਮਰਤ ਕੌਰ ਬਾਦਲ ਬਠਿੰਡੇ ਤੋਂ ਹਾਰੂਗੀ ਸੌਦਾ ਕਿਦਾਂ ਕੀਤਾ ਹੈ ਹੁਣ ਜਿਹੜਾ ਕੈਂਡੀਡੇਟ ਅਕਾਲੀਆਂ ਨੇ ਸੰਗਰੂਰ ਤੋਂ ਲੈ ਕੇ ਆਂਦਾ ਹੈ ਤੇ ਉਹ ਖੈਰੇ ਦੇ ਮੁਕਾਬਲੇ ਬਹੁਤ ਕਮਜ਼ੋਰ ਹੈ ਇਹ ਤੁਹਾਨੂੰ ਪਤਾ ਹੈ ਜਾਨੀ ਕਿ ਅਕਾਲੀਆਂ ਨੇ ਸਰੂਰ ਵਾਲੇ ਜਿਹੜੀ ਵੋਟ ਹੈ ਉਹ ਖੇਰੇ ਨੂੰ ਪਵਾਉਣੀ ਹੈ ਤੇ ਜਿਹੜੀ ਬਠਿੰਡੇ ਤੇ ਕਾਂਗਰਸੀਆਂ ਦੀ ਵੋਟ ਹੈ ਉਹ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਆਟੋਮੈਟਿਕਲੀ ਪੈ ਜਾਣੀ ਹੈ ਕਿਉਂਕਿ ਅਜੀਤ ਮਹਿੰਦਰ ਜਿਹੜਾ ਉਹ ਇੰਨਾ ਸਟਰੋਂਗ ਨਹੀਂ ਹੈਗਾ ਜਨ ਕਿ ਆ ਇਹਨਾਂ ਦਾ ਫਿਕਸ ਮੈਚ ਹੈ ਅਕਾਲੀਆਂ ਤੇ ਕਾਂਗਰਸੀਆਂ ਦੀ ਇਹ ਕਰਤੂਤ ਹੈ ਹੁਣ ਤੁਸੀਂ ਅੰਦਾਜ਼ਾ ਲਾਓ ਜਿਹੜੇ ਬੰਦੇ ਕਹਿੰਦੇ ਨੇ ਖੈਰਾ ਬਹੁਤ ਵਧੀਆ ਬੁਲਾ ਰਿਆ ਜੀ ਖੈਰਾ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਇੱਕ ਪਾਸੇ ਇਹ ਖੈਰਾ ਬਾਦਲਾਂ ਨੂੰ ਭੰਡਦਾ ਰਹਿੰਦਾ ਹਰ ਵਕਤ ਉਹਨਾਂ ਦੇ ਸੁੱਖ-ਬਿਲਾਸ ਹੋਟਲ ਦੀਆਂ ਗੱਲਾਂ ਕਰਦਾ ਮਜੀਠੀਏ ਨੇ ਡਰੱਗ ਦਾ ਧੰਦਾ ਕੀਤਾ ਉਹਦੀਆਂ ਗੱਲਾਂ ਕਰਦਾ ਬੱਸਾਂ ਦੀਆਂ ਬਾਦਲਾਂ ਦੀਆਂ ਬੱਸਾਂ ਚੱਲਦੀਆਂ ਨੇ ਉਹਦੀਆਂ ਗੱਲਾਂ ਕਰਦਾ ਕਰਦਾ ਨਾ ਤੇ ਹੁਣ ਹੁਣ ਉਹਨਾਂ ਨੂੰ ਜਿਤਾਉਣ ਵਾਸਤੇ ਅੰਦਰ ਖਾਤੇ ਫਿਕਸ ਮੈਡ ਸੌਦਾ ਹੋ ਗਿਆ ਸੰਗਰੂਰ ਦਾ ਤੇ ਬਟੰਡੇ ਦਾ ਮੈਂ ਇਹ ਗੱਲ ਤਾਂ ਕੀਤੀ ਐ ਬਹੁਤੇ ਸੱਜਣ ਮੈਨੂੰ ਜਦੋਂ ਸੁਣਦੇ ਨੇ ਜਿਹੜੇ ਤਾਂ ਸਮਝ ਲੈਂਦੇ ਨੇ ਉਹ ਤਾਂ ਕਹਿੰਦੇ ਨੇ ਬੱਲੇ ਧੰਨਵਾਦ ਔਰ ਇਹ ਮੈਂ ਫੂਕ ਜਿ ਵੀ ਨਹੀਂ ਆਉਣ ਵਾਲਾ ਕਦੇ ਵਾਸਤੇ ਵੀ ਅਸੀਂ ਕਿਸੇ ਦੇ ਪੰਬ ਵਿੱਚ ਨਹੀਂ ਆਉਂਦੇ ਤੇ ਨਾ ਹੀ ਕਿਸੇ ਦੇ ਕਹਣ ਤੇ ਗੱਲ ਕਰਦੇ ਹਾਂ ਪਰ ਫਿਰ ਵੀ ਕਈ ਸਟਨ ਕਹਿਣਗੇ ਇਹ ਕਾਂਗਰਸੀ ਹੈ ਇਹ ਝਾੜੂ ਵਾਲਿਆਂ ਦਾ ਹੈ ਇਹ ਬੀਜੇਪੀ ਦਾ ਹੈ ਕਹਿੰਦੇ ਰਹਿੰਦੇ ਆ ਪਰ ਜਿਹੜੀ ਆ ਗੱਲ ਕਹੀ ਆ ਨਾ ਇਹਦਾ ਰਿਜ਼ਲਟ ਜੇ ਤੁਹਾਨੂੰ ਨਾ ਮਿਲਿਆ ਤਾਂ ਮੈਨੂੰ ਕਹਿ ਦਿਓ ਇਹ ਇਹਨਾਂ ਦੀ ਗੇਮ ਹੈ ਕਿ ਖੈਰੇ ਨੂੰ ਸੰਗਰੂਰ ਤੋਂ ਜਿਤਾਇਆ ਜਾਵੇ ਔਰ ਵਿਭਾਰ ਸਮਰਤ ਕੋਰ ਬਾਦਲ ਨੂੰ ਬਠਿੰਡੇ ਤੋਂ ਜੁਟਾਇਆ ਜਾਵੇ। ਹਾਲਾਂਕਿ ਇਹ ਗੇਮ ਹੈ ਪਰ ਗੇਮ ਪੁੱਠੀ ਪੈਣ ਵਾਲੀ ਹੈ। ਨਾ ਖੈਰਾ ਜਿੱਤੇ, ਨਾ ਬੀਬਾ ਹਰ ਸਿਮਰਤ ਕੌਰ ਬਾਦਲ ਜਿੱਤੇ, ਜਿੱਥੇ ਮਰਜ਼ੀ ਜੋਰ ਲਾ ਲੈਣਾ। ਪਰ ਅੰਦਰਲੀ ਕੋਝੀ ਕਰਤੂਤ ਇਹਨਾਂ ਦੀ ਇਹ ਚੱਲ ਰਹੀ ਹੈ। ਜਿੰਨੀ ਕੁ ਮੈਂ ਅੱਜ ਗੱਲ ਕੀਤੀ ਹੈ ਇਹਨੂੰ ਧਿਆਨ ਦੇ ਨਾਲ ਸੁਣ ਲਿਓ। ਜੇ ਕਾਗਰਸੀਆਂ ਦੇ ਚਮਚੇ ਸੁਣਦੇ ਨੇ ਉਹ ਵੀ ਸੁਣ ਲੈਣ ਧਿਆਨ ਨਾਲ। ਜੇ ਕਾਂਗਰਸੀਆਂ ਦੇ ਚਮਚੇ ਸੁਣਨਗੇ ਉਹ ਵੀ ਧਿਆਨ ਨਾਲ ਕਰ ਲਿਓ। ਇਹ ਗੱਲ ਦਾ ਜੇ ਰੰਦਾ ਪਰ ਵੀ ਝੂਠ ਹੋਵੇ ਇਸ ਗੱਲ ਦੇ ਵਿੱਚ ਤਾਂ ਮੈਨੂੰ ਤੁਸੀਂ ਕਹਿ ਸਕਦੇ ਸਮਝ ਗਏ ਨਾ ਗੱਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਹਕਤ